ਹਾਂਜੀ, ਕੀ ਮਾਮਲਾ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਬਠਿੰਡੇ ਤੋਂ ਹਾਂ ਜੀ। ਇਹ ਮਾਮਲਾ ਪਟਿਆਲਾ ਹੋਇਆ ਇਸ ਤਰ੍ਹਾਂ ਜੀ, ਮੈਡਮ ਸੋਨੀਆ ਕਿਸ਼ੋਰ, ਕਿਸ਼ੋਰ ਕਲੋਨੀ, ਜਿਨ੍ਹਾਂ ਦੇ ਆਪਣਾ ਦਾਦ ਸਹੁਰਾ ਜੀ ਨੇ ਕੱਟੀ ਹੋਈ ਹੈ, ਨੰਦ ਕਿਸ਼ੋਰ ਜੀ, ਉਹਨਾਂ ਦੀ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ ਅਸੀਂ ਮੰਨ ਲਓ ਇੱਕ ਦੋ ਸਾਲਾਂ ਦੇ ਵਿੱਚ ਲਗਭਗ ਖੱਜਲ ਖੁਆਰ ਹੋ ਰਹੇ ਹਾਂ।
ਹੂੰ
ਹਰ ਅਫਸਰ ਕੋਲ ਜਾ ਰਹੇ ਹਾਂ। ਮੈਡਮ ਸੋਨੀਆ ਕਿਸ਼ੋਰ ਜੀ ਦਾ ਪੰਜ ਸੌ ਬਾਰਾਂ ਗਜ ਜਗ੍ਹਾ ਦੇ ਵਿੱਚ ਇੱਕ ਮਕਾਨ ਔਰ ਜੋ ਉਹਨਾਂ ਦੀ ਜੱਦੀ ਪੁਸ਼ਤੀ ਜਾਇਦਾਦ ਹੈ, ਜਿਹਦੇ ਵਿੱਚ ਉੱਨੀ ਸੌ ਅਠਾਹਠ ਤੋਂ ਲਗਭਗ ਮਕਾਨ ਬਣਿਆ ਹੋਇਆ ਔਰ ਉਸ ਮਕਾਨ ਦੇ ਜਿਹੜੇ ਇੰਤਕਾਲ ਤੇ ਰਜਿਸਟਰੀ ਹੈ, ਉਹ ਇਹਨਾਂ ਨਾਮ ਤੇ ਉੱਨੀ ਸੌ ਪੰਤਾਲੀ ਤੋਂ ਲੈ ਕੇ ਤੇ ਅੱਜ ਤੱਕ ਰਿਕਾਰਡ ਸਾਡੇ ਕੋਲ ਹੈ।
ਹੂੰ
ਉਦੋਂ ਤੋਂ ਲੈ ਕੇ ਤੇ ਹੁਣ ਤੱਕ ਇਹਨਾਂ ਦੇ ਨਾਮ ਤੇ ਤੁਰਿਆ ਆਉਂਦਾ, ਅੱਗੇ ਦੀ ਅੱਗੇ ਵਿਰਾਸਤ ਚੜ੍ਹਦੀ ਆਉਂਦੀ। ਮੈਡਮ ਸੋਨੀਆ ਕਿਸ਼ੋਰ ਜੀ ਦੇ ਹਸਬੈਂਡ ਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਡੈਥ ਹੋ ਜਾਂਦੀ ਹੈ ਔਰ ਸਹੁਰਾ ਪਰਿਵਾਰ ਦੇ ਵਿੱਚ ਸਿਰਫ ਉਹਨਾਂ ਦੇ ਹਸਬੈਂਡ ਹੀ ਸੀ, ਕਿਉਂਕਿ ਉਹਨਾਂ ਦੇ ਜੇਠ ਉੱਨੀ ਸੌ ਤਰਾਨਵੇਂ ਤੋਂ ਪੰਜਾਬ ਤੋਂ ਬਾਹਰ ਬੰਗਲੌਰ ਰਹਿ ਰਹੇ ਆ, ਉਹ ਵਾਪਸ ਪਟਿਆਲੇ ਨਹੀਂ ਆਏ ਔਰ ਉਹ ਆਪਣੀ ਸਾਰੀ ਜਾਇਦਾਦ ਇੱਥੋਂ ਵੇਚ ਕੇ ਉੱਥੇ ਜਾ ਚੁੱਕੇ ਆ। ਮੈਡਮ ਸੋਨੀਆ ਕਿਸ਼ੋਰ ਨੂੰ ਜਦ ਮ, ਪਤਾ ਲੱਗਿਆ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਦੀ ਜਗ੍ਹਾ ਨਾਲ ਡਿਸਪਿਊਟ ਹੋਇਆ, ਇਹਦੀ ਜਗ੍ਹਾ ਦੀ ਧੋਖਾਧੜੀ ਨਾਲ ਕਿਸੇ ਨੇ ਆਪਣੇ ਨਾਮ ਕਰਵਾ ਲਈ। ਪਰ ਜਦੋਂ ਉਹਨਾਂ ਨੂੰ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਹੁਣ ਪਤਾ ਲੱਗਿਆ ਵੀ ਮੇਰੀ ਤਾਂ ਜਾਇਦਾਦ ਹੀ ਕਿਸੇ ਨੇ ਹੜੱਪ ਕਰ ਲਈ ਤੇ ਵੀ ਮੇਰੇ ਤਾਂ ਮੈਂ ਤਾਂ ਇਕੱਲਾ ਇੱਥੇ ਰਹਿ ਰਹੀ ਹਾਂ ਜਿਵੇਂ ਕੋਈ ਕਿਰਾਏਦਾਰ ਰਹਿੰਦੇ ਹੁੰਦੇ ਆ, ਪਰ ਮੇਰੀ ਜਾਇਦਾਦ ਆ ਜਿਹੜੀ ਇਹ ਕਿਸੇ ਨੇ ਆਪਣੇ ਨਾਮ ਕਰਵਾ ਲਈ। ਤੇ ਇਹਨਾਂ ਨੇ ਉਹਦੇ ਵਾਸਤੇ ਮੰਨ ਲਓ ਸਾਡੇ ਨਾਲ ਕੰਟੈਕਟ ਕੀਤਾ। ਮੇਰਾ ਬੇਟਾ ਤੇ ਇਹਨਾਂ ਦਾ ਬੇਟਾ ਨਾਇਗਰਾ ਨਾਇਗਰਾ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਔਰ ਇਹਨਾਂ ਦੇ ਪੇਕੇ ਆ ਜਿਹੜੇ ਉਹ ਬਠਿੰਡੇ ਦੇ ਵਿੱਚ ਹੀ ਰਾਮਪੁਰਾ ਫੂਲ ਦੇ ਵਿੱਚ ਹੈ ਔਰ ਇਹਨਾਂ ਦੇ ਫਾਦਰ ਆ ਜੋ ਉਹ ਅੱਖਾਂ ਤੋਂ ਦੇਖ ਨਹੀਂ ਸਕਦੇ ਔਰ ਜੋ ਇਹਨਾਂ ਦੇ ਬ੍ਰਦਰ ਹੈ ਉਹ ਗੂੰਗੇ ਤੇ ਬੋਲੇ ਆ, ਸੁਣ ਨਹੀਂ ਸਕਦੇ ਤੇ ਬੋਲ ਨਹੀਂ ਸਕਦੇ। ਮੰਨ ਲਓ ਦੋਨੇ ਪੱਖੋਂ ਸਹੁਰਾ ਪਰਿਵਾਰ ਤੇ ਪੇਕਾ ਪਰਿਵਾਰ ਵੱਲੋਂ ਇਹ ਨਿਹੱਥੇ ਹੈ। ਇਹਨਾਂ ਕੋਲੇ ਕੋਈ ਸੋਰਸ ਨਹੀਂ ਵੀ ਅਸੀਂ ਕਿਸੇ ਨਾਲ ਇਹ ਭੱਜ ਨੱਠ ਕਰੀਏ ਜਾਂ ਕਿਸੇ ਅਫਸਰਾਂ ਕੋਲ ਜਾਂ ਅਸੀਂ ਤੋਰਾ ਫੇਰਾ ਕਰੀਏ। ਤੇ ਇਸ ਕੇਸ ਦੀ ਬਾਬਤ ਮੈਂ ਇਹਨਾਂ ਤੋਂ ਸਾਰੇ ਡਾਕੂਮੈਂਟ ਲਏ ਔਰ ਉਹਦੇ ਮੁਤਾਬਕ ਅਸੀਂ ਐਪਲੀਕੇਸ਼ਨ ਦਿੱਤੀ ਪਹਿਲੋਂ ਪਹਿਲ ਸਿਵਲ ਲਾਈਨ ਦੇ ਵਿੱਚ ਔਰ ਉਸ ਤੋਂ ਬਾਅਦ ਅਸੀਂ ਐਸਐਸਪੀ ਵਰੁਣ ਸ਼ਰਮਾ ਜੀ, ਐਸਐਸਪੀ ਦੀਪਕ ਪਾਰਕ ਜੀ ਔਰ ਹਾਂ, ਪਟਿਆਲੇ ਦੇ ਵਿੱਚ, ਪਟਿਆਲੇ ਦੇ ਜੋ ਐਸਐਸਪੀ ਆ, ਸਾਰਿਆਂ ਨੂੰ ਅਸੀਂ ਮਿਲੇ, ਡਿਸਟ੍ਰਿਕਟ ਦੇ ਨੂੰ ਵੀ ਤੇ ਵਿਜੀਲੈਂਸ ਦੇ ਨੂੰ, ਵਿਜੀਲੈਂਸ ਐਸਐਸਪੀ ਨੂੰ ਵੀ।
ਪਟਿਆਲੇ ਦੇ।
ਅਸੀਂ ਵਰਿੰਦਰ ਕੁਮਾਰ ਜੀ ਹੈ ਜੋ ਆਪਣੇ ਪੰਜਾਬ ਦੇ ਚੀਫ ਡਾਇਰੈਕਟਰ ਜੀ, ਉਹਨਾਂ ਨੂੰ ਅਸੀਂ ਦੋ ਵਾਰ ਮਿਲ ਕੇ ਆਏ ਔਰ ਉਹਨਾਂ ਨੇ ਸਾਨੂੰ ਇਹ ਵੀ ਕਿਹਾ ਵੀ ਹਾਂ, ਤੁਸੀਂ ਪਹਿਲਾਂ ਵੀ ਆਏ ਸੀਗੇ ਇਸ ਕੰਮ ਦੀ ਬਾਬਤ। ਅਸੀਂ ਉਹਨਾਂ ਨੂੰ ਸਾਰੀ ਸਥਿਤੀ ਦੱਸੀ, ਇਹਨਾਂ ਦੇ ਪਰਿਵਾਰਕ ਸਥਿਤੀ ਵੀ ਦੱਸੀ ਔਰ ਉਹ ਜੋ ਸਾਡੇ ਨਾਲ ਠੱਗੀ ਹੋਈ ਉਸ ਤੋਂ ਵੀ ਜਾਣੂ ਕਰਵਾਇਆ। ਉਹਨਾਂ ਨੇ ਐਸਐਸਪੀ ਸਾਹਿਬਾਨ ਨੂੰ ਐਪਲੀਕੇਸ਼ਨ ਵੀ ਭੇਜੀ ਉੱਥੋਂ ਮਾਰਕ ਕਰਕੇ ਅਤੇ ਬਕਾਇਦਾ ਫੋਨ ਵੀ ਕੀਤਾ ਵੀ ਇਸ ਕੇਸ ਨੂੰ ਤੁਸੀਂ ਪਰਸਨਲੀ ਜਲਦੀ ਤੋਂ ਜਲਦੀ ਹੈਂਡਲ ਕਰਨਾ, ਵੀ ਇਹਨਾਂ ਦੇ ਪਰਿਵਾਰਕ ਹੈ ਜਿਹੜੋ ਜੋ ਮੈਂਬਰ ਉਹ ਮੰਨ ਲਓ ਵੀ ਅਸਮਰੱਥ ਹੈ ਪੈਰਵਾਈ ਤੋਂ।
ਹੂੰ।
ਵੈਸੇ ਹੀ ਆਪਾਂ ਮੰਨ ਲਓ ਜੋ ਆਦਮੀ ਨਿਹੱਥਾ ਹੁੰਦਾ ਉਹਨੂੰ ਗੌਰਮੈਂਟ ਕਿੰਨੀਆਂ ਵੈਸੇ ਹੀ ਸਹੂਲਤਾਂ ਦਿੰਦੀ ਹੈ ਅਤੇ ਉਹਨੂੰ ਜਾਂਚ ਦੇ ਵਿੱਚ ਵੀ ਉਹਦੀ ਪਹਿਲ ਦੇ ਆਧਾਰ 'ਤੇ ਸੁਣਵਾਈ ਚਾਹੀਦੀ ਹੈ। ਪਰ ਮੈਨੂੰ ਇਹ ਲੱਗਿਆ ਵੀ ਦੋ ਸਾਲਾਂ ਤੋਂ ਇੱਕ ਵੀ ਅਫਸਰ ਨਹੀਂ, ਐਸ ਪੀ ਸਰਫਰਾਜ਼ ਆਲਮ ਕੋਲ ਵੀ ਉਹ ਐਪਲੀਕੇਸ਼ਨ ਗਈ, ਡੀ ਐਸ ਪੀ ਸੰਜੀਵ ਚਾਵਲਾ ਜੀ ਕੋਲ ਵੀ ਇਸ ਐਪਲੀਕੇਸ਼ਨ ਗਈ, ਵਿਜੀਲੈਂਸ ਡੀ ਐਸ ਪੀ ਹੰਸਰਾਜ ਜੀ ਕੋਲ ਵੀ ਐਪਲੀਕੇਸ਼ਨ ਗਈ, ਵਿਜੀਲੈਂਸ ਡੀ ਐਸ ਪੀ ਪਰਮਿੰਦਰ ਬਰਾੜ ਜੀ ਕੋਲੋਂ ਐਪਲੀਕੇਸ਼ਨ ਗਈ। ਹੁਣ ਉਹਨਾਂ ਨੇ ਅਗਾਂਹ ਅੱਗੇ ਸਰਦਾਰ ਬਲਕੌਰ ਸਿੰਘ ਜੀ ਆਪਣੇ ਇੰਸਪੈਕਟਰ ਵਿਜੀਲੈਂਸ, ਉਹਨਾਂ ਨੂੰ ਭੇਜਤੀ। ਅਸੀਂ ਇਹਨਾਂ ਦੇ ਜੋ ਬੇਟੇ ਆ ਦੋ, ਉਹ ਦੋਨੋਂ ਕੈਨੇਡਾ ਹੈ ਔਰ ਉਹਨਾਂ ਵੱਲੋਂ ਉੱਥੋਂ ਐਪਲੀਕੇਸ਼ਨ ਰਿਕੁਐਸਟ ਕੀਤੀ ਗਈ ਆ, ਐਨ ਆਰ I ਮੰਤਰੀ ਨੂੰ ਲਿਖਿਆ ਗਿਆ ਵੀ ਸਾਡੀ ਇੱਕ ਬੇਨਤੀ ਹੈ, ਸਾਡੀ ਮਾਤਾ ਜੋ ਵਿਡੋ ਹੈ, ਸਾਡੇ ਪਰਿਵਾਰ ਦਾ ਕੋਈ ਹੋਰ ਜੀਅ ਨਹੀਂ ਜੋ ਪੈਰਵਾਈ ਕਰੇ, ਸਾਡੇ ਨਾਲ ਧੋਖਾਧੜੀ ਹੋਈ ਹੈ। ਸਰਕਾਰ ਕਹਿ ਰਹੀ ਹੈ ਵੀ ਅਸੀਂ ਐਨ ਆਰ ਆਈਆਂ ਵਾਸਤੇ ਕਾਨੂੰਨ ਵੀ ਬਣਾਏ ਆ, ਅਸੀਂ ਬਾਹਰ ਬੱਚੇ ਨਹੀਂ ਜਾਣਗੇ, ਉੱਥੋਂ ਦੇ ਬੱਚਿਆਂ ਵਾਸਤੇ ਅਸੀਂ ਇੱਥੇ ਕੋਈ ਸਹੂਲਤਾਂ ਪੈਦਾ ਕਰਾਂਗੇ, ਉਹ ਬ- ਬਾਹਰੋਂ ਇੱਧਰ ਆਉਣਗੇ। ਪਰ ਉਹਨਾਂ ਨੇ ਇੱਕ ਆਪਣਾ ਹੱਕ ਮੰਗਿਆ ਕਾਨੂੰਨਨ ਅਤੇ ਫਰਿਆਦ ਕੀਤੀ ਹੱਥ ਬੰਨ੍ਹ ਕੇ ਵੀ ਸਾਨੂੰ ਇਹ ਜੇ ਆਪਾਂ ਹਰੇ ਪਿੰਡ ਦੀ ਤੁਹਾਨੂੰ ਪਾਵਰ ਦਿੱਤੀ ਆ, ਵੋਟਾਂ ਪਾ ਕੇ ਸਰਕਾਰ ਚੁਣੀ ਹੈ, ਤਾਂ ਸਾਨੂੰ ਉਹਦੀ ਤਾਕਤ ਜ਼ਰੂਰ ਵਿਖਾਓ ਵੀ ਸਾਨੂੰ ਮਦਦ ਜ਼ਰੂਰ ਸਾਡੀ ਕਰੋ। ਉਹ ਵੀ ਇਨਸਾਫ ਮੰਗਿਆ ਇੱਕ ਨੰਬਰ ਦੇ ਵਿੱਚ। ਉਹਦੇ ਉੱਤੇ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਐਪਲੀਕੇਸ਼ਨ 'ਤੇ ਮਾਰਕ ਵੀ ਕੀਤਾ ਔਰ ਡੀ ਸੀ ਸਾਹਿਬ ਸੀ ਮੈਡਮ ਉੱਥੇ, ਉਹਨਾਂ ਨੂੰ ਕਾਲ ਵੀ ਕੀਤੀ ਵੀ ਤੁਸੀਂ ਇਹਦੇ ਵਾਸਤੇ ਪੈਰਵਾਈ ਕਰੋ ਅਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਅਸੀਂ ਡੀ ਐਸ ਪੀ ਸਾਹਿਬ ਕੋਲ ਗਏ, ਉਹਨਾਂ ਨੇ ਏ ਡੀ ਸੀ ਨੂੰ ਮਾਰਕ ਕਰਤੀ ਐਪਲੀਕੇਸ਼ਨ, ਏ ਡੀ ਸੀ ਨੇ ਅੱਗੇ ਡੀ ਆਰ ਓ ਨੂੰ ਮਾਰਕ ਕਰਤੀ, ਡੀ ਆਰ ਓ ਨੇ ਤਹਿਸੀਲਦਾਰ ਨੂੰ ਮਾਰਕ ਕਰਤੀ। ਅੱਜ ਦੋ ਸਾਲ ਲਗਾਤਾਰ ਕੋਈ ਮਹਿਕਮਾ ਨਹੀਂ ਜਿਹਦੇ ਵਿੱਚ ਅਸੀਂ ਪੈਰਵਾਈ ਨਹੀਂ ਕੀਤੀ। ਸਾਨੂੰ ਇਹ ਮਹਿਸੂਸ ਹੋਣ ਲੱਗ ਗਿਆ ਵੀ ਜਿਵੇਂ ਅਪਰਾਧੀ ਅਸੀਂ ਖੁਦ ਹੁੰਦੇ ਹਾਂ।
ਹੂੰ।
ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਉਹ ਐਪਲੀਕੇਸ਼ਨ ਨੂੰ ਵਾਪਸ ਲਿਆ ਜਾਵੇ। ਜੇ ਅਸੀਂ ਅੱਜ ਐਪਲੀਕੇਸ਼ਨ ਵਾਪਸ ਵੀ ਲੈਂਦੇ ਹਾਂ ਤਾਂ ਹੋ ਸਕਦਾ ਸਾਡੇ 'ਤੇ ਪਰਚਾ ਹੋਣ ਦੀ ਨੌਬਤ ਹੈ ਵੀ ਇਹਨਾਂ ਨੇ ਝੂਠੀ ਐਪਲੀਕੇਸ਼ਨ ਸਾਡੇ 'ਤੇ ਦਿੱਤੀ। ਔਰ ਅਸੀਂ ਇਹਦੇ ਵਿੱਚੋਂ ਹੁਣ ਸਮਝ ਨਹੀਂ ਆਉਂਦੀ ਵੀ ਇਹਨੂੰ ਅਸੀਂ ਇਨਸਾਫ ਮੰਗਿਆ ਜਾਵੇ ਜਾਂ ਉੱਥੇ ਹੱਥ ਬੰਨ੍ਹ ਕੇ ਉਹਨੂੰ ਐਪਲੀਕੇਸ਼ਨ ਨੂੰ ਵਾਪਸ ਲਈਏ। ਔਰ ਹਰ ਮਹਿਕਮੇ ਦੇ ਵਿੱਚ ਜਿੰਨੇ ਮਹਿਕਮੇ ਆ ਉਹਨਾਂ 'ਚ ਕੰਮ ਹੋਣ ਦੀ ਬਜਾਏ ਇਹਨਾਂ ਦੀ ਬੇਟੀ ਹੈ, ਉਹ ਵਿਡੋ ਲੇਡੀ ਹੈ, ਉਹ ਇਹੋ ਜਿਹੇ ਸਵਾਲ ਪੁੱਛੇ ਜਾਂਦੇ ਆ, ਜਲੀਲ ਹੋ ਕਰ ਹਰ ਮਹਿਕਮੇ ਦੇ ਵਿੱਚ ਜਲੀਲ ਹੋ ਕੇ ਅਸੀਂ ਵਾਪਸ ਆਏ ਹਾਂ।
ਹੂੰ।
ਕਿਸੇ ਵੀ ਡੀ ਐਸ ਪੀ ਨੇ ਇਸ ਕੰਮ ਦੀ ਬਾਬਤ ਸਾਨੂੰ ਸਵਾਲ ਘੱਟ ਪੁੱਛੇ ਹੋਣੇ ਆ ਔਰ ਇਹੋ ਜਿਹੇ ਸਵਾਲ ਜੋ ਇਸ ਕੰਮ ਦੇ ਨਾਲ ਸੰਬੰਧਿਤ ਨਹੀਂ, ਉਹਨਾਂ ਦੇ ਜਵਾਬ ਅਸੀਂ ਇੱਕ ਸੌ ਤੋਂ ਵੱਧ ਦੇ ਚੁੱਕੇ।
ਹੂੰ। ਅੱਛਾ। ਹਾਂਜੀ।
ਤੁਸੀਂ ਦੱਸੋ ਆਪਣਾ ਨਾਮ ਤੇ ਮਸਲਾ ਕੀ ਹੈ?
ਸਤਿ ਸ਼੍ਰੀ ਅਕਾਲ ਜੀ।
ਹੂੰ।
ਮੇਰਾ ਨਾਮ ਸੋਨੀਆ ਕਿਸ਼ੋਰ ਹੈ, ਮੈਂ ਪਟਿਆਲੇ ਦੀ ਰਹਿਣ ਵਾਲੀ ਹਾਂ ਜੀ।
ਹੂੰ।
ਜੋ ਗੁਰਪ੍ਰੀਤ ਜੀ ਸਾਡੇ ਕੇਸ ਦੀ ਪੈਰਵਾਈ ਕਰ ਰਹੇ ਹੈ, ਉਹ ਮੇਰੇ ਪੇਕੇ ਸਾਈਡ ਤੋਂ ਮੇਰੇ ਫਾਦਰ ਸਾਹਿਬ ਦੇ ਜੋ ਬਹੁਤ ਜਾਣਕਾਰ ਹੈ।
ਹੂੰ।
ਇਸ ਕਰਕੇ ਮੈਂ ਨਿਹੱਥੀ ਹੋਣ ਕਰਕੇ ਮੇਰੇ ਫਾਦਰ ਸਾਹਿਬ ਨੇ ਉਹਨਾਂ ਨੂੰ ਮੋਢਾ ਬਣਾ ਕੇ ਮੇਰੇ ਨਾਲ ਤੋਰਿਆ।
ਹੂੰ। ਹੂੰ।
ਮੇਰੀ ਆਪ ਜੀ ਨੂੰ ਬੇਨਤੀ ਇਹ ਹੈ ਜੀ ਸਾਰਿਆਂ ਨੂੰ ਕਿ ਮੇਰੇ ਹਸਬੈਂਡ ਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਡੈਥ ਹੋ ਚੁੱਕੀ ਹੈ ਜੀ। ਦੋ ਹਜ਼ਾਰ ਬਾਰਾਂ ਦੇ ਬਾਅਦ ਮੈਂ ਜਦੋਂ ਆਪਣੀ ਪ੍ਰਾਪਰਟੀ ਦੀ ਥੋੜ੍ਹੀ ਛਾਣਬਾਣ ਕਰਨੀ ਸ਼ੁਰੂ ਕੀਤੀ ਤਾਂ ਉਸ ਦੇ ਵਿੱਚ ਮੇਰੀ ਪ੍ਰਾਪਰਟੀ ਨਾਲ ਪ ਪਟਵਾਰੀ ਰਾਜ ਕੁਮਾਰ ਪਟਵਾਰੀ, ਭਰਤਵਾਜ ਤਹਿਸੀਲਦਾਰ ਅਤੇ ਮੇਰੇ ਮੁਹੱਲੇ ਦੇ ਵਿੱਚ ਇੱਕ ਗੁਆਂਢ ਉਹਨਾਂ ਦਾ ਘਰ ਹੈ, ਉਹਨਾਂ ਦੇ ਨਾਲ ਮਿਲ ਕੇ ਮੇਰੀ ਪ੍ਰਾਪਰਟੀ ਦਾ, ਸੰਜੀਵ ਚਾਵਲਾ ਉਸ ਫੈਮਿਲੀ ਦਾ ਨਾਮ ਹੈ ਉਹ ਬੰਦੇ ਦਾ, ਅਤੇ ਮੰਜੂ ਚਾਵਲਾ ਉਹਨਾਂ ਦੀ ਵਾਈਫ ਦਾ ਨਾਮ ਹੈ ਜੀ।
ਹੂੰ। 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 ਹੂੰ।
ਇਹਨਾਂ ਨੇ ਮੇਰੀ ਪ੍ਰਾਪਰਟੀ ਦਾ ਇੰਤਕਾਲ ਆਪਣੀ ਪ੍ਰਾਪਰਟੀ 'ਤੇ ਕਰਤਾ ਅਤੇ ਮੇਰੀ ਪ੍ਰਾਪਰਟੀ ਬਿਨਾਂ ਇੰਤਕਾਲ ਤੋਂ ਕਰਤੀ।
ਹੂੰ।
ਜਿਸ ਘਰ ਦੇ ਵਿੱਚ ਮੈਂ ਰਹਿ ਰਹੀ ਹਾਂ, ਮੈਨੂੰ ਦੋ ਸਾਲ ਹੋ ਗਏ ਜੀ ਐਡਮਿਨਿਸਟ੍ਰੇਸ਼ਨ ਨਾਲ ਮਿਲਦੇ ਹੋਏ।
ਕਿੰਨੀ ਜਗ੍ਹਾ ਜੀ ਉਹ?
ਉਹ ਪੰਜ ਸੌ ਬਾਰਾਂ ਗਜ ਜਗ੍ਹਾ ਜੀ।
ਤੇ ਕਿਹੜੇ ਕ- ਜਿਵੇਂ ਤੁਸੀਂ ਵੱਖ ਵੱਖ ਅਧਿਕਾਰੀਆਂ ਕੋਲੇ ਗਏ, ਕੀ ਗੱਲਬਾਤ ਹੋਈ?
ਮੈਂ ਜੀ ਵੱਖ-ਵੱਖ ਜਗ੍ਹਾ 'ਤੇ ਜਾਂਦੀ ਰਹੀ, ਸਾਰੇ ਕਿਤੇ ਕਹਿੰਦੇ ਤੁਹਾਡੀ ਸੁਣਵਾਈ ਹੋਊਗੀ, ਨਾਲ ਹੀ ਦੂਜੀ ਪਾਰਟੀ ਆਉਂਦੀ, ਉਹ ਪਾਰਟੀ ਨੂੰ ਬੁਲਾ ਲੈਂਦੇ, ਉਹਨਾਂ ਨੂੰ ਕਹਿ ਦਿੰਦੇ ਚਲੇ ਜਾਓ, ਅਤੇ ਮੈਂ ਤਿੰਨ ਤਿੰਨ ਘੰਟੇ ਦਫ਼ਤਰ ਦੇ ਬਾਹਰ ਬੈਠੀ ਰਹਿੰਦੀ।
ਹੂੰ।
ਫਿਰ ਮੈਨੂੰ ਅੰਦਰ ਬੁਲਾਉਂਦੇ, ਫਿਰ ਕਹਿ ਦਿੰਦੇ ਅਫਸਰਾਂ ਦੀ ਮੀਟਿੰਗ ਆ ਗਈ, ਅੱਜ ਕੋਰਟ 'ਚ ਚਲੇ ਗਏ। ਮਤਲਬ ਅਲੱਗ-ਅਲੱਗ ਮੈਨੂੰ ਸਵਾਲ ਪੁੱਛਿਆ ਕਰਨ, ਜਿਨ੍ਹਾਂ ਦੇ ਮੈਨੂੰ ਜਵਾਬ ਦੇਣੇ ਬੜੇ ਔਖੇ ਲੱਗਦੇ ਸੀ। ਇੱਕ ਲੇਡੀਜ਼ ਹੋਣ ਕਰਕੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਦੀ ਕਿ ਮੈਂ ਇੱਕ ਵਿਡੋ ਲੇਡੀ ਹਾਂ, ਮੇਰੇ ਫਾਦਰ ਸਾਹਿਬ ਅੱਖਾਂ ਤੋਂ ਦੇਖ ਨਹੀਂ ਸਕਦੇ, ਬ੍ਰਦਰ ਮੇਰਾ ਬੋਲ ਨਹੀਂ ਸਕਦਾ, ਮਦਰ ਮੇਰੀ ਗਠੀਏ ਦੀ ਮਰੀਜ਼ ਹੈ ਜਿਸ ਨੂੰ ਇੱਕ ਕਦਮ ਚੱਲਣ ਲੱਗੇ ਘੰਟਾ ਲੱਗਦਾ ਜੀ।
ਹੂੰ।
ਮੈਂ ਬਿਲਕੁਲ ਇਕੱਲੀ ਹਾਂ ਜਿਸ ਨੇ ਇਸ ਲੜਾਈ ਨੂੰ ਲੜਨਾ। ਮੇਰਾ ਪਰਿਵਾਰ ਮੇਰੇ ਨਾਲ ਚੱਲ ਨਹੀਂ ਸਕਦਾ ਕਿਉਂਕਿ ਉਹ ਆਪਣੇ ਸਰੀਰ ਦੇ ਪ੍ਰਤੀ ਤੰਦਰੁਸਤ ਨਹੀਂ ਹੈ। ਤਾਂ ਜਿਹੜੀਆਂ ਪਾਰਟੀਆਂ ਦੇ ਵਿੱਚ ਪਾਰਟੀਆਂ ਬਣਾਈਆਂ ਜਾਂਦੀਆਂ, ਜਿੱਤਿਆ ਜਾਂਦਾ, ਵੋਟਾਂ ਪਾਈਆਂ ਜਾਂਦੀਆਂ, ਕੀ ਇਹ ਜਿਹੜੇ ਵੱਡੇ ਅਫਸਰ ਹੈ, ਪਟਵਾਰੀ ਹੈ, ਜਿਵੇਂ ਤਹਿਸੀਲਦਾਰ ਹੈ, ਇਹਨਾਂ ਦੀਆਂ ਪਾਵਰਾਂ ਜਿਹੜੀਆਂ ਇਹਨਾਂ ਕੋਲ ਹੈਗੀਆਂ ਉਹਨਾਂ ਨੂੰ ਹੀ ਸੁਣਵਾਈ ਹੁੰਦੀ ਹੈ, ਸਾਡੇ ਵਰਗੇ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੈ। ਜਦ ਕਿ ਮੇਰੇ ਕੋਲ ਇਹਨਾਂ ਦੀ ਰਿਕਾਰਡਿੰਗ ਹੈ, ਇਹ ਖੁਦ ਮੰਨੇ ਵੀ ਆ ਉਹਦੇ ਵਿੱਚ, ਉਸ ਦੇ ਵਿੱਚ ਮੰਨ ਕੇ ਉਸ ਨੂੰ ਕਹਿੰਦੇ ਗਲਤ ਤਰੀਕੇ ਨਾਲ ਤੁਹਾਨੂੰ ਸਾਰਾ ਕੁਛ ਵਾਪਿਸ ਕਰ ਦਿੰਦੇ ਹਾਂ। ਮੈंने ਕਿਹਾ ਮੈਨੂੰ ਗਲਤ ਤਰੀਕੇ ਨਾਲ ਵਾਪਿਸ ਨਹੀਂ ਚਾਹੀਦਾ, ਮੇਰੇ ਨਾਲ ਜੋ ਧੋਖਾ ਹੋਇਆ ਸਹੀ ਤਰੀਕੇ ਨਾਲ ਮੈਨੂੰ ਉਹਦੀ ਵਾਪਸੀ ਕੀਤੀ ਜਾਵੇ।
ਕੌਣ ਕਹਿੰਦੇ ਵਾਪਸ ਕਰ ਦਿੰਦੇ ਆ?
ਰਾਜ ਪਟਵਾਰੀ ਜੀ, ਤਹਿਸੀਲਦਾਰ, ਇਹ ਸਾਰੇ।
ਕਹਿੰਦੇ ਜਗ੍ਹਾ ਵਾਪਸ ਕਰ ਦਿੰਦੇ ਆ?
ਹਾਂਜੀ, ਕਹਿੰਦੇ ਤੁਹਾਨੂੰ ਕਿਸੇ ਹੋਰ ਦਾ ਇੰਤਕਾਲ ਚੜ੍ਹਾ ਦਿੰਦੇ ਹਾਂ। ਇਹ ਐਸ ਐਸ ਪੀ ਦੇ ਸਾਹਮਣੇ, ਐਸ ਐਸ ਪੀ ਵਿਜੀਲੈਂਸ ਦੇ ਦਫ਼ਤਰ 'ਚ ਵੀ ਬੈਠ ਕੇ ਗੱਲ ਹੋਈ, ਉਹ ਵੀ ਕਹਿੰਦੇ ਠੀਕ ਹੈ ਕਰ ਦਿਓ।
ਅੱਛਾ।
ਸਾਰੇ ਇੱਕ ਦੂਜੇ ਨਾਲ ਮਿਲ ਜਾਂਦੇ ਆ ਜੀ, ਮੈਨੂੰ ਉਸ ਗੇਮ ਤੋਂ ਬਾਹਰ ਕੱਢ ਦਿੰਦੇ ਆ ਕਿਉਂਕਿ ਉਹਨਾਂ ਨੂੰ ਪਤਾ ਹੈ ਪਾਵਰਫੁਲ ਅਫਸਰ ਆ ਗਏ, ਇਹਨਾਂ ਨਾਲ ਫੇਰ ਵੀ ਅੱਗੇ ਘਪਲੇ ਕਰਨ 'ਚ ਆਸਾਨੀ ਰਹੇਗੀ। ਵੀ ਮੇਰੀ ਕੀ ਲੋੜ ਹੈ ਜੀ, ਮੇਰੀ ਪ੍ਰਾਪਰਟੀ ਨਾਲ ਛੇੜਛਾੜ ਹੋਈ ਹੈ, ਬਿਲਕੁਲ ਹੋਈ ਹੈ, ਜੋ ਸਹੀ ਗੱਲ ਹੈ ਮੈਂ ਰਿਕਾਰਡਿੰਗਾਂ ਲੈ ਕੇ ਸਹੀ ਪੇਪਰ, ਓਰੀਜਨਲ ਪੇਪਰ ਮੈਂ ਰੁਪਈਆ ਖਰਚ ਕਰਕੇ ਕਢਾਈਆਂ ਜੀ, ਰਸੀਦਾਂ ਮੇਰੇ ਕੋਲੇ ਆ ਸਾਰੀਆਂ।
ਪਰ ਫਿਰ ਵੀ ਮੇਰੀ ਕੋਈ ਸੁਣਵਾਈ ਨਹੀਂ ਹੈ। ਮੈਨੂੰ ਆਪ ਜੀ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ, ਜਿਹੜੀਆਂ ਪਾਰਟੀਆਂ ਬਣਦੀਆਂ, ਜਿਹੜੇ ਸਾਡੇ ਵਰਗੇ ਆਮ ਸਿੰਪਲ ਲੋਕ ਹੈ, ਉਹਨਾਂ ਦੀ ਸੁਣਵਾਈ ਕੀਤੀ ਜਾਵੇ ਜੀ।
ਹੂੰ।
ਜੇ ਆਏ ਨਾ ਸੁਣਵਾਈ ਹੋਈ, ਇਹ ਅਫਸਰਾਂ ਨੇ ਤਾਂ ਅਸਮਾਨ 'ਤੇ ਰਹਿਣਾ ਜੀ, ਸਾਡੇ ਵਰਗੇ ਜ਼ਮੀਨ 'ਤੇ ਰੁਲਦੇ ਰਹਿ ਜਾਣਗੇ। ਬਾਕੀ ਪਰਮਾਤਮਾ ਤਾਂ ਸਾਰਿਆਂ ਦੇ ਨਾਲ ਹੈ ਜੀ। ਜੇ ਤੁਹਾਨੂੰ ਰੱਬ ਨੂੰ ਤੁਸੀਂ ਮੰਨਦੇ ਹੋ ਤਾਂ ਰੱਬ ਦੀ ਜਾਣਕਾਰੀ ਦੇ ਵਿੱਚ ਆ ਕੇ ਰੱਬ ਨੂੰ ਮੰਨਦੇ ਹੋਏ ਪਲੀਜ਼ ਮੇਰੇ ਕੇਸ ਦੀ ਸੁਣਵਾਈ ਕੀਤੀ ਜਾਵੇ। ਆਪ ਜੀ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੀ ਅਸ਼ੋਕ ਕੁਮਾਰ,
ਸਤਿ ਸ੍ਰੀ ਅਕਾਲ।
ਹਾਂਜੀ।
ਸਨ of Chaman Lal, Rampura Phul ਨਿਵਾਸੀ।
ਅੱਛਾ, ਤੇ ਅ, ਅੱਖਾਂ ਤੋਂ ਤੁਹਾਨੂੰ ਦਿਸਦਾ ਨਹੀਂ?
ਮੇਰੀ ਅੱਖਾਂ ਦੀ ਪ੍ਰੋਬਲਮ ਆ ਗਈ ਜੀ, ਨਿਗਾਹ ਖਰਾਬ ਹੈ ਮੇਰੀ।
ਕਿੰਨਾ ਸਮਾਂ ਹੋ ਗਿਆ?
ਮੇਰਾ ਸ- ਹੋ ਗਿਆ ਜੀ ਤੀਹ ਸਾਲ ਹੋ ਗਏ।
ਤੀਹ ਸਾਲ ਹੋ ਗਏ।
ਹਾਂਜੀ।
ਤੇ ਅ, ਜੋ ਗੁਰਪ੍ਰੀਤ ਸਿੰਘ ਜੀ ਜਾਂ ਤੁਹਾਡੀ ਬੇਟੀ ਨੇ ਦੱਸਿਆ, ਇਹ ਮਾਮਲੇ ਬਾਰੇ ਥੋੜ੍ਹਾ ਦੱਸੋ ਸਾਨੂੰ।
ਹਾਂ, ਇਹ ਮਾਮਲਾ ਇਹ ਹੈ ਜੀ, ਜਦੋਂ ਬੇਟੀ ਸਾਡਾ ਪ੍ਰਾਹੁਣਾ ਗੁਜ਼ਰ ਗਿਆ ਸੀਗਾ ਅਤੇ ਬੇਟੀ ਇਕੱਲੀ ਕੁਛ ਕਰ ਨਹੀਂ ਸਕਦੀ, ਸਹੁਰੇ ਦੀ ਵੀ ਡੈਥ ਹੋ ਗਈ ਸੀਗੀ ਅਤੇ ਅਸੀਂ ਕੁਛ ਕਰ ਨਹੀਂ ਸਕਦੇ।
ਹੂੰ। ਹੂੰ।
ਇਹ ਗੁਰਪ੍ਰੀਤ ਹੈਗਾ ਜੀ ਬੱਲੂਆਣੇ ਤੋਂ, ਸਾਡੇ ਨਾਨਕੇ ਹੈਗੇ ਗਿੱਦੜਬਾਹੇ, ਸਾਡਾ ਲਿੰਕ ਹੈ ਜੀ ਇਹਨਾਂ ਨਾਲ।
ਹੂੰ। ਹਾਂਜੀ। ਠੀਕ ਹੈ। ਹੂੰ।
ਇਹਨਾਂ ਨੂੰ ਇਹਨਾਂ ਗੱਲਬਾਤ ਕੀਤੀ, ਕਹਿੰਦਾ ਕੋਈ ਨਹੀਂ ਅੰਕਲ ਜੀ, ਜੇ ਤੁਸੀਂ ਨਹੀਂ ਜਾ ਸਕਦੇ ਤਾਂ ਮੈਨੂੰ ਦੱਸ ਦਿਆ ਕਰੋ, ਮੈਂ ਹੈਲਪ ਕਰ ਦਿੰਦਾ।
ਜੀ।
ਠੀਕ ਹੈ ਨਾ ਜੀ।
ਹੂੰ।
ਇਹਨਾਂ ਨੂੰ ਕਿਹਾ ਜੀ, ਇਹ ਸੀ ਕਈ ਵਾਰੀ ਬਹੁਤ ਇਹਨਾਂ ਨੇ ਭਕਾਈ ਇੱਧਰ ਉੱਧਰ ਕਰ ਲਈ, ਕੋਈ ਗੱਲਬਾਤ ਬਣੀ ਨਹੀਂ ਵੀ।
ਅੱਛਾ, ਕੋਈ ਕਾਰਵਾਈ ਹੋਈ ਨਹੀਂ?
ਹਾਂ, ਕਾਰਵਾਈ ਵਾਸਤੇ ਅਸੀਂ ਫਿਰਦੇ ਹਾਂ ਵੀ ਸਾਡੀ ਸਹੀ ਗੱਲ ਹੈ, ਸਾਡੀ ਸੁਣਵਾਈ ਹੋਈ ਆ।
ਹੂੰ, ਠੀਕ ਹੈ। ਤੇ ਇਹ ਅ, ਤੁਹਾਡੇ ਬੇਟੇ ਹੈ?
ਇਹ ਬੇਟੇ ਹੈ, ਇਹ ਡੈਫ ਐਂਡ ਡੰਬ ਬਚਪਨ ਤੋਂ ਹੈ।
ਅੱਛਾ, ਇਹ ਬੋਲ ਨਹੀਂ ਸਕਦੇ, ਨਾ ਸੁਣ ਸਕਦੇ ਹੈ।
ਹਾਂਜੀ, ਨਾ।
ਠੀਕ ਹੈ, ਠੀਕ ਹੈ। ਤੇ ਤੁਸੀਂ ਜਿਵੇਂ ਸੁਣਿਆ ਗੁਰਪ੍ਰੀਤ ਸਿੰਘ ਬਾਈ ਤੋਂ, ਬਾਈ ਹੁਣ ਅਖੀਰ 'ਚ ਦੱਸੋ ਵੀ ਇਹਦੇ ਬਾਰੇ ਹੋਰ ਅੱਗੇ ਤੁਸੀਂ ਕੀ ਕਰ ਸਕਦੇ ਹੋ?
ਸਾਡੀ ਤਾਂ ਜੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਦੇਖੋ, ਸਰਕਾਰ ਸਾਰਿਆਂ ਨੇ ਇਸ ਆਸ ਨਾਲ ਬਣਾਈ ਸੀ, ਬਾਨਵੇਂ ਸੀਟਾਂ ਬਹੁਤ ਜ਼ਿਆਦਾ ਹੁੰਦੀਆਂ, ਵੀ ਲੋਕ ਜਿਹੜੇ ਖੱਜਲ ਖੁਆਰੀਆਂ ਤੋਂ ਬਚਣਗੇ, ਵੀ ਅਫਸਰਾਂ ਨੂੰ ਆਪਾਂ ਕਿਹਾ ਵੀ ਤੁਹਾਡੇ ਘਰੇ ਜਾ ਕੇ ਕੰਮ ਕਰਨਗੇ, ਉਹ ਘਰਾਂ ਤੱਕ ਆਉਣ ਦੀ ਉਹਨਾਂ ਨੂੰ ਲੋੜ ਨਹੀਂ, ਉਹ ਦਫ਼ਤਰਾਂ 'ਚ ਹੀ ਬੈਠੇ ਕੰਮ ਹੀ ਕਰ ਦੇਣ, ਅਸੀਂ ਆਪੇ ਚੱਲ ਕੇ ਜਾ ਕੇ ਕੰਮ ਕਰਾ ਲਾਂਗੇ।
ਹੂੰ। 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 ਹੂੰ।
ਪਰ ਇੱਕ ਸਾਨੂੰ ਆਸ ਹੈਗੀ ਹੈ, ਸਾਨੂੰ ਇਹ ਪਤਾ ਵੀ ਉੱਪਰ ਸਰਕਾਰ ਤੱਕ ਇਹ ਗੱਲ ਨਹੀਂ ਪਹੁੰਚੀ, ਥੱਲੇ ਅਫਸਰ ਖੱਜਲ ਖੁਆਰ ਕਰ ਰਹੇ ਆ। ਜੇ ਸਰਕਾਰ ਤੱਕ ਇਹ ਗੱਲ ਜਾਂਦੀ ਹੈ ਤਾਂ ਇਹਨੂੰ ਅਣਗਹਿਲਿਆ ਨਾ ਕੀਤਾ ਜਾਵੇ। ਮੈਂ ਇਹਨਾਂ ਲੋਕਾਂ ਦੇ ਕਰਕੇ ਇੱਕ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦਾ ਵੀ ਵੇਖੋ, ਮੇਰੇ ਵਰਗੇ ਇਨਸਾਨ ਦਾ ਕੰਮ ਨਾ ਹੋਊਗਾ ਤਾਂ ਚਲੋ ਉਹ ਭਕਾਈ ਵੀ ਕਰ ਲਊਗਾ, ਪਰ ਇੱਕ ਪਰਿ ਉਹ ਪਰਿਵਾਰ ਆ ਜਿਹੜੇ ਵਿਚਾਰੇ ਕੋਈ ਸੁਣਨ ਬੋਲ ਨਹੀਂ ਸਕ, ਪੂਰੇ ਪਰਿਵਾਰ 'ਤੇ ਇੱਕ ਬਿਜਲੀ ਡਿੱਗੀ ਹੁੰਦੀ ਹੈ ਜਿਵੇਂ, ਪੂਰਾ ਪਰਿਵਾਰ ਦੇ ਉੱਤੇ ਇੱਦੂ ਵੱਡਾ ਪਹਾੜ ਕੀ ਹੈ ਜਿਹੜਾ ਉਹਨਾਂ ਉੱਤੋਂ ਆਪਾਂ ਸਮਾਜ 'ਚੋਂ ਵੀ ਇਹਨਾਂ ਨੂੰ ਦੁੱਖ ਮਿਲ ਰਹੇ ਹੈ।
ਹੂੰ।
ਅਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਨੂੰ ਇਨਸਾਫ ਮਿਲ ਜੇ।
ਹੂੰ।
ਜੇ ਮੰਨ ਲਓ ਕੋਈ ਇਹ ਨਿੱਕੇ ਮੋਟੇ ਹੋਰ ਬਥੇਰੇ ਕੰਮ ਹੁੰਦੇ ਆ ਮੁਲਾਜ਼ਮਾਂ ਵਾਸਤੇ ਕਰਨ ਵਾਸਤੇ, ਜੇ ਕੋਈ ਉਹਨਾਂ ਨੂੰ ਕੋਈ ਲਾਲਚ ਆ ਤਾਂ ਤਾਂ ਪਰ ਇਹ ਰਹਿਮ ਦੇ ਆਧਾਰ 'ਤੇ ਹੀ ਇਹ ਕੰਮ ਕੀਤਾ ਜਾਵੇ।
ਹੂੰ। ਹੂੰ।
ਮੇਰੇ ਤਾਂ ਇਹ ਹੱਥ ਬੰਨ੍ਹ ਕੇ ਅਪੀਲ ਹੈ ਅਤੇ ਸਾਨੂੰ ਆਸ ਆ ਸਰਕਾਰ ਤੋਂ ਵੀ ਜੇ ਇਹ ਵੀਡੀਓ ਵੇਖਣ ਤਾਂ ਇਹਦੇ 'ਤੇ ਜ਼ਰੂਰ ਗੌਰ ਕਰਨ। ਧੰਨਵਾਦ।